ਹੁਣ ਕੌਣ ਲਿਖੇਗਾ ਇਤਿਹਾਸ, ਕਿਸ ਦੀ ਹੋਵੇਗੀ ਅਗਲੀ ਤਸਵੀਰ? ਆਹ ਵੇਖੋ, ਤਸਵੀਰਾਂ ਲੈਂਦੇ ਔਰ ਸੋਚ ਰਿਹਾ ਹਰ ਕੋਈ ਕਿ ਸਾਡੀ ਤਸਵੀਰ ਇੱਥੇ ਹੋਣੀ ਚਾਹੀਦੀ ਹੈ। ਹੁਣ ਅਗਲੀ ਤਸਵੀਰ ਕਿਸ ਦੀ ਲੱਗਦੀ ਹੈ, ਇਸ ਬਾਰੇ ਜਾਣਕਾਰੀ ਜਿਸ ਦੇ ਕੋਲ ਹੋਵੇ, ਕਮੈਂਟ ਜ਼ਰੂਰ ਕਰਨਾ ਹੈ। ਕੌਣ ਮਿਹਨਤ ਕਰ ਰਿਹਾ, ਕੌਣ ਇਤਿਹਾਸ ਲਿਖਣ ਦੀ ਕੋਸ਼ਿਸ਼ ਕਰ ਰਿਹਾ, ਜਿਵੇਂ ਇਹਨਾਂ ਨੇ ਮਿਹਨਤ ਕੀਤੀ ਹੈ, ਜਿਵੇਂ ਇਹਨਾਂ ਨੇ ਇਤਿਹਾਸ ਲਿਖਿਆ। ਵਾਲ ਆਫ ਫੇਮ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜ਼ਿਲ੍ਹਾ ਗੁਰਦਾਸਪੁਰ ਦਾ ਔਰ ਦੀਨਾਨਗਰ ਦਾ ਨਾਮ ਰੋਸ਼ਨ ਕਰਨ ਵਾਲੀ ਸ਼ਖਸੀਅਤਾਂ। ਆਹ ਤਸਵੀਰਾਂ ਤੁਸੀਂ ਵੇਖੋ ਔਰ ਇਸ ਦੇ ਵਿੱਚ ਇੱਕ ਤਸਵੀਰ ਲੱਗੇਗੀ ਔਰ ਉੱਤੇ ਲਿਖਿਆ ਹੋਇਆ ਕਿ ਸ਼ਾਇਦ ਇਹ ਤਸਵੀਰ ਤੁਹਾਡੀ ਹੋਵੇ। ਅਗਲੀ ਤਸਵੀਰ ਵਾਸਤੇ ਕੌਣ ਮਿਸ਼ਨ ਲੈ ਕੇ ਚੱਲੇਗਾ, ਕੌਣ ਆਪਣੀ ਸੋਚ ਲੈ ਕੇ ਚੱਲੇਗਾ ਕਿ ਮੈਂ ਇਹ ਤਸਵੀਰ ਬਣਨਾ ਹੈ, ਇੱਥੇ ਤਸਵੀਰ ਮੇਰੀ ਹੋਣੀ ਚਾਹੀਦੀ ਆ। ਔਰ ਕੌਣ ਤਿਆਰੀ ਕਰ ਰਿਹਾ, ਕੌਣ ਸੰਘਰਸ਼ ਵਿੱਢ ਰਿਹਾ। ਵੀਡੀਓ ਪੂਰੀ ਵੇਖੋ ਔਰ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਪੰਜਾਬ ਦੇ ਵਿੱਚ ਬੜਾ ਰੌਲਾ ਪਿਆ, ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ। ਔਰ ਦੱਸ ਦਈਏ ਕਿ ਜਿਨ੍ਹਾਂ ਨੇ ਨਸ਼ਿਆਂ ਨੂੰ ਠੱਲ੍ਹ ਪਾਉਣੀ ਹੈ, ਜਿਨ੍ਹਾਂ ਨਸ਼ਿਆਂ ਨੂੰ ਨਕਾਰਨਾ ਹੈ, ਜਿਨ੍ਹਾਂ ਉਤਸ਼ਾਹ ਲੈ ਕੇ ਚੱਲਣਾ ਔਰ ਬੁਲੰਦੀਆਂ ਛੂਹਣੀਆਂ ਨੇ, ਉਹਨਾਂ ਦੀਆਂ ਤਸਵੀਰਾਂ ਅੱਜ ਦੱਸ ਦਈਏ ਐਸਡੀਐਮ ਦੇ ਆਫਿਸ ਦੇ ਬਿਲਕੁਲ ਬਾਹਰ ਲੱਗੀਆਂ ਨੇ। ਔਰ ਦੱਸ ਦਈਏ ਕਿ ਇਹ ਐਸਡੀਐਮ ਆਫਿਸ ਦੇ ਵਿੱਚ ਇਹ ਤਸਵੀਰਾਂ ਲੱਗਣ ਦਾ ਕਾਰਨ ਕੀ ਹੈ? ਇਹ ਉਹ ਯੋਧੇ ਨੇ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ 18-18 ਘੰਟੇ ਪੜ੍ਹਾਈ ਕਰੀ ਹੈ, ਜਿਨ੍ਹਾਂ ਨੇ ਆਪਣਾ ਮਨ ਮਾਰਿਆ, ਆਪਣੀਆਂ ਨੀਂਦਾਂ ਜਿਹੜੀਆਂ ਉਹ ਖਤਮ ਕੀਤੀਆਂ ਨੇ ਔਰ ਆਪਣਾ ਉਤਸ਼ਾਹ ਬਣਾ ਕੇ ਇੱਕ ਯੋਧਿਆਂ ਦੇ ਵਿੱਚ, ਇਹ ਲਿਸਟ ਦੇ ਵਿੱਚ ਆਪਣਾ ਨਾਮ ਦਰਜ ਕੀਤਾ। ਔਰ ਦੱਸ ਦਈਏ ਕਿ ਇਹ Fame of Wall, Wall of Fame ਕੀ ਹੈ? ਇਸ ਦੇ ਵਿੱਚ ਉਹ ਸ਼ਖਸੀਅਤਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਕਿ ਜਿਨ੍ਹਾਂ ਨੇ ਇਤਿਹਾਸ ਲਿਖਿਆ, ਜਿਨ੍ਹਾਂ ਨੇ ਥੋੜ੍ਹੀ ਉਮਰ ਦੇ ਵਿੱਚ ਬੁਲੰਦੀਆਂ ਛੂਹੀਆਂ ਨੇ ਔਰ ਵੱਡੇ ਮੁਕਾਮ ਹਾਸਲ ਕੀਤੇ ਨੇ। ਅੱਜ ਨਸ਼ਿਆਂ ਨੂੰ ਜਿਹੜਾ ਛੇਵਾਂ ਦਰਿਆ ਪੰਜਾਬ ਦਾ ਕਿਹਾ ਜਾਂਦਾ ਹੈ, ਲੇਕਿਨ ਜਨੂੰਨ ਹੋਣਾ ਚਾਹੀਦਾ ਹੈ। ਜਿਨ੍ਹਾਂ ਦੇ ਵਿੱਚ ਜਨੂੰਨ ਹੈ, ਉਹਨਾਂ ਨੂੰ ਨਸ਼ਿਆਂ ਦੀ ਕੋਈ ਪਰਵਾਹ ਨਹੀਂ, ਕੋਈ ਨਹੀਂ ਨਸ਼ਿਆਂ ਵੱਲ ਵੇਖਦਾ ਔਰ ਜਨੂੰਨ ਹੈ ਇਹਨਾਂ ਦੇ ਵਿੱਚ। ਧੰਨ ਨੇ ਉਹ ਮਾਂ ਪਿਓ ਜਿਨ੍ਹਾਂ ਨੇ ਇਹ ਬੱਚੇ ਜਨਮੇ ਨੇ, ਧੰਨ ਨੇ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਪਰਿਵਾਰ ਦੇ ਵਿੱਚ ਜਨਮ ਲਿਆ। ਇਸ ਪਰਿਵਾਰ ਦੇ ਵਿੱਚ ਸ਼ਖਸੀਅਤਾਂ ਨੇ ਇਹਨਾਂ ਨੂੰ ਬਹੁਤ ਵੱਡੇ ਮਾਣ ਦਿੱਤੇ ਆ। ਔਰ ਮਾਣ ਦੀ ਗੱਲ ਕਰੀਏ ਤਾਂ ਆਹ ਸ਼ਖਸੀਅਤਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੋਲ ਆ ਕੇ ਤਸਵੀਰਾਂ, ਨੇਮ ਬਹੁਤ ਨੇ, ਪਲੇਟਾਂ ਬਹੁਤ ਨੇ, ਅਸੀਂ ਕੱਲਾ ਕੱਲਾ ਨਾਂ ਨਹੀਂ ਦਰਸਾ ਸਕਦੇ, ਲੇਕਿਨ ਚਿਹਰਿਆਂ ਨੂੰ ਪਛਾਣਦੇ ਹੋਵੋਗੇ। ਜ਼ਿਲ੍ਹਾ ਗੁਰਦਾਸਪੁਰ ਦੀਆਂ ਸ਼ਖਸੀਅਤਾਂ ਨੇ। ਇਸ ਦੇ ਵਿੱਚ ਡਾਕਟਰ ਲਾਈਨ ਵੀ ਹੈ, ਇਸ ਦੇ ਵਿੱਚ ਤਹਿਸੀਲਦਾਰ ਵੀ ਨੇ, ਇਸ ਦੇ ਵਿੱਚ ਡਿਪਟੀ ਰੈਂਕ ਵੀ ਹੈ, ਤਾਂ ਇਸ ਦੇ ਵਿੱਚ ਜੁਡੀਸ਼ੀਅਲ ਦੇ ਜੱਜ ਸਾਹਿਬ ਵੀ ਨੇ। ਔਰ ਦੱਸ ਦਈਏ ਕਿ ਛੋਟੀ ਉਮਰ ਦੇ ਵਿੱਚ ਜਿਵੇਂ ਆਹ ਤੁਸੀਂ ਵੇਖ ਸਕਦੇ ਹੋ, ਆਹ ਦੀਨਾਨਗਰ ਦਾ ਵਸਨੀਕ ਔਰ ਦੀਨਾਨਗਰ ਤੋਂ ਇਹ ਜੱਜ ਸਾਹਿਬ ਨੇ, ਛੋਟੀ ਉਮਰ ਦਾ ਨੌਜਵਾਨ ਲੜਕਾ। ਔਰ ਇਹ ਇੱਕ ਸਾਡੀ ਭੈਣ ਹੈ ਦੀਨਾਨਗਰ ਤੋਂ, ਔਰ ਇਹ ਵੀ ਜੁਡੀਸ਼ੀਅਲ ਜੱਜ ਨੇ। ਔਰ ਦੱਸ ਦਈਏ ਕਿ ਇੱਕ ਲੋਕੇਸ਼ ਸੈਣੀ, ਆਹ ਤੁਸੀਂ ਵੇਖ ਸਕਦੇ ਹੋ, ਡਾਇਰੈਕਟ ਡੀਐਸਪੀ ਭਰਤੀ ਹੋਏ ਆ। ਔਰ ਇਹਨਾਂ ਦੀ ਉਮਰ ਲਗਭਗ ਸਿਰਫ ਨਾ ਚਾਹੁੰਦਿਆਂ